ਆਪਰੇਸ਼ਨ ਸੀਲ ਦੇ ਤਹਿਤ ਜਿੱਥੇ ਕਿ ਪੂਰੇ ਪੰਜਾਬ ਭਰ ਦੇ ਬਾਰਡਰਾਂ ਦੇ ਉੱਤੇ ਨਾਕੇ ਲਗਾਏ ਗਏ ਨੇ, ਉੱਥੇ ਹੀ ਜੰਮੂ, ਹਿਮਾਚਲ ਅਤੇ ਪੰਜਾਬ interstate ਦੇ ਜਿਹੜੇ ਬਾਰਡਰ ਨੇ, ਉੱਥੇ ਪੈਰਾਮਿਲਟਰੀ ਫੋਰਸਾਂ ਦੇ ਵੱਲੋਂ ਪੂਰੀ ਸਖਤਾਈ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ। ਆਉਣ ਜਾਣ ਵਾਲੇ ਹਰ ਦੋਪਹੀਆ ਵਾਹਨ ਅਤੇ ਗੱਡੀਆਂ ਨੂੰ ਰੋਕ ਕੇ ਪੂਰੀ ਤਰੀਕੇ ਦੇ ਨਾਲ ਚੈਕਿੰਗ ਕੀਤੀ ਜਾਂਦੀ ਹੈ, ਕਿਉਂਕਿ ਪੈਰਾਮਿਲਟਰੀ ਫੋਰਸਾਂ ਦਾ ਕਹਿਣਾ ਹੈ ਕਿ ਜੇਕਰ ਕੋਈ ਵੀ ਵਿਅਕਤੀ ਨਸ਼ੇ ਦੀ ਤਸਕਰੀ ਕਰਦਾ ਹੈ ਤਾਂ ਉਹਨਾਂ ਦੇ ਸੁਰੱਖਿਆ ਬਲਾਂ ਦੇ ਵੱਲੋਂ ਲਗਾਏ ਨਾਕੇ ਦੇ ਵਿੱਚੋਂ ਅਜਿਹਾ ਵਿਅਕਤੀ ਕਿਸੇ ਵੀ ਕੀਮਤ ਤੇ ਬਚ ਨਹੀਂ ਸਕੇਗਾ।
ਅੱਜ ਕੀਤੀ ਹੋਈ ਹੈ। ਸਾਡੇ ਤੁਸੀਂ ਨਾਕੇ ਦੇਖ ਰਹੇ ਸਾਰੇ ਪਠਾਨਕੋਟ ਦੇ ਵਿੱਚ interstate ਨਾਕੇ ਹੈਗੇ, ਇੰਟਰ ਡਿਸਟ੍ਰਿਕਟ ਨਾਕੇ ਹੈਗੇ, ਪੈਰਾ ਮਿਲਟਰੀ ਫੋਰਸ ਸਾਡੇ ਨਾਲ ਹੈ। ਬਾ ਹੁਕਮ ਸਾਡੇ ਸ਼੍ਰੀ ਗੌਰਵ ਯਾਦਵ ਸਰ ਡੀਜੀਪੀ ਸਾਹਿਬ ਤੇ ਸਾਡੇ ਐਸਐਸਪੀ ਹਰਕਮਲ ਖੱਖ ਜੀ ਵੱਲੋਂ ਜਿਹੜੇ ਨਾਕੇ ਲਵਾਏ ਗਏ ਹੈ ਤੇ ਇਹਨਾਂ ਵਿੱਚ ਸਾਨੂੰ ਬਹੁਤ ਕਾਮਯਾਬੀ ਵੀ ਮਿਲੀ ਹੈ। ਨਜਾਇਜ਼ ਸ਼ਰਾਬ ਵੀ ਅਸੀਂ ਫੜੀ ਹੈ, ਹੀਰੋਇਨ ਦੇ ਵੀ ਪਰਚੇ ਦਿੱਤੇ ਪੂਰੇ ਪਠਾਨਕੋਟ ਦੇ ਵਿੱਚ। ਇਹ ਬਹੁਤ ਵਧੀਆ ਜਿਹੜੇ ਨਾਕੇ ਚੱਲ ਰਹੇ ਨੇ ਤੇ ਸਾਨੂੰ ਇਸ ਦੇ ਵਿੱਚ ਰਿਕਵਰੀ ਵੀ ਹੋ ਰਹੀ ਹੈ।
ਸਰ, ਕਿੰਨੇ ਨਾਕੇ ਟੋਟਲ ਪਠਾਨਕੋਟ ਜ਼ਿਲ੍ਹੇ 'ਚ?
ਟੋਟਲ 15 ਨਾਕੇ ਲੱਗੇ ਹੋਏ ਆ।
Live Tej Channel ਦੇ ਲਈ ਕਮਲ ਰੰਧਾਵਾ ਦੀ ਵਿਸ਼ੇਸ਼ ਰਿਪੋਰਟ।